ਅੱਗ ਬਾਲ ਕੇ ਧੂਣੇ ਤੇ ਪੱਜ ਰੋਵਾਂ ਤੇ ਯਾਦ ਕਰਾਂ ਸੱਜਣਾਂ ਨੂੰ। ਗੱਲ ਉਹ ਆ ਵੀ ਮੋੜ ਘੁੜ ਕੇ ਗੱਲ ਜਿਹੜੀ ਆ ਉਹ ਪੰਜਾਬ ਦੇ ਪਿੰਡੇ ਤੇ ਲੱਗੇ ਜ਼ਖ਼ਮਾਂ ਤੇ ਆ ਜਾਂਦੀ ਆ। ਔਰ ਕਹਿੰਦੇ ਮਤਰੇਈ ਮਾਂ ਵਾਲਾ ਸਲੂਕ, ਮੈਂ ਨਾ ਪੰਜਾਬ ਦੀ ਤੇ ਮਾਂ ਹੀ ਹੈ ਨਹੀਂ, ਨਾ ਮਤਰੇਈ ਹੈਗੀ, ਨਾ ਦੂਜੀ ਹੈਗੀ ਸਗੀ। ਸਾਡੇ ਲੋਕ ਜਿਹੜੇ ਆ, ਇਹ ਨੇਕੀ ਕਰਦੇ ਆ ਤੇ ਦਰਿਆ 'ਚ ਸੁੱਟ ਦਿੰਦੇ ਆ। ਤੇ ਖੈਰ ਦਰਿਆ ਹੀ ਜਿਹੜੇ ਆ ਸਾਡੇ ਵੈਰੀ ਬਣੇ ਆ। ਦਰਿਆਵਾਂ ਦਾ ਅੱਜ ਵੀ ਸਾਡੇ ਨਾਲ ਕੋਈ ਵੈਰ ਨਹੀਂ, ਪਰ ਇਹਨਾਂ ਦਰਿਆਵਾਂ ਨੂੰ ਵੈਰੀ ਸਾਡੇ ਕਿਹਨੇ ਬਣਾਇਆ, ਉਹ ਪਤਾ ਸਾਰਿਆਂ ਨੂੰ ਆ। ਜਿਨ੍ਹਾਂ ਨੇ ਮਣੀਪੁਰ ਦੀ ਸਾਰ ਨਹੀਂ ਲਈ, ਉਹਨਾਂ ਨੇ ਪੰਜਾਬ ਦੀ ਸਾਰ ਕੀ ਲੈਣੀ, ਉਹ ਕੀ ਜਾਣਨ ਦੁੱਖ ਕੀ ਹੁੰਦਾ। ਸਤਿ ਸ੍ਰੀ ਅਕਾਲ ਦੋਸਤੋ, ਮੇਰਾ ਚੈਨਲ ਝੰਗ ਦੀ ਰਾਹ ਤੇ ਸਵਾਗਤ ਸਾਰਿਆਂ ਦਾ। ਜਿੱਥੇ ਵੀ ਚੜ੍ਹਦੇ ਲਹਿੰਦੇ ਪੰਜਾਬ 'ਚ ਮੇਰਾ ਚੈਨਲ ਵੇਖ ਰਹੇ ਜੇ, ਮੇਰੇ ਵੱਲੋਂ ਸਾਰਿਆਂ ਨੂੰ ਆਦਾਬ, ਸਲਾਮ, ਸਤਿ ਸ੍ਰੀ ਅਕਾਲ। ਬਹੁਤ ਮਾੜਾ ਸਮਾਂ ਇਸ ਟਾਈਮ ਚੱਲ ਰਿਹਾ ਪੰਜਾਬ ਦੇ ਉੱਤੇ, ਚਾਹੇ ਉਹ ਚੜ੍ਹਦਾ ਹੋਵੇ, ਚਾਹੇ ਲਹਿੰਦਾ ਹੋਵੇ। ਔਰ ਜੇ ਚੜ੍ਹਦੇ ਪੰਜਾਬ ਦੀ ਗੱਲ ਕਰੀਏ ਤੇ 30 ਲੱਖ ਲੋਕ ਇਹ ਤੋਂ ਪ੍ਰਭਾਵਿਤ ਹੋਏ ਆ ਔਰ 1400 ਪਿੰਡ ਆ ਜਿਹੜੇ ਉਹ ਬੁਰੀ ਤਰ੍ਹਾਂ ਨੁਕਸਾਨੇ ਗਏ ਆ, ਜਿਹ 'ਚ 350 ਤੋਂ ਜ਼ਿਆਦਾ ਮਾਝੇ ਦਾ ਹੀ ਪਿੰਡ ਆ। ਔਰ ਇਹ ਆਫਤ ਜੇ ਵੇਖਿਆ ਜਾਵੇ ਤੇ 1947 ਵਾਲੀ ਆਫਤ ਤੋਂ ਘੱਟ ਨਹੀਂ ਸੀ। ਸਿਰਫ ਇੱਕ ਜਾਨੀ ਨੁਕਸਾਨ ਵਿੱਚ ਘੱਟ ਹੋਇਆ, ਪਰਮਾਤਮਾ ਦੀ ਕਿਰਪਾ ਰਹੀ, ਜੀਅ ਸਲਾਮਤ ਰਹਿਣ ਸਾਰਿਆਂ ਦੇ, ਹਰ ਕਿਸੇ ਨੂੰ ਜਾਨ ਪਿਆਰੀ ਹੁੰਦੀ ਆ। ਤੇ ਅਜੇ 30 ਮੌਤਾਂ ਦਾ ਅੰਕੜਾ ਵਾ, ਪਰ ਹੋ ਸਕਦਾ ਆਉਣ ਵਾਲੇ ਟਾਈਮ 'ਚ ਇਹ ਜ਼ਿਆਦਾ ਵੀ ਹੋ ਸਕਦੀਆਂ। ਪਰ ਵਾਹਿਗੁਰੂ ਪਰਮਾਤਮਾ ਮਿਹਰ ਹੀ ਕਰਨ, ਜੀਅ ਸਲਾਮਤ ਰਹਿਣ, ਕੋਈ ਗੱਲ ਨਹੀਂ। ਇਹ ਦੋਸਤੋ, ਸਿਆਸਤ ਵਾਸਤੇ ਇਹ ਡਰਾਮਾ ਬਣ ਗਿਆ ਔਰ ਇਹ ਮੈਨ ਮੇਡ ਆ ਸਾਰਾ ਕੁਝ ਜੋ ਹੋਇਆ। ਡੈਮਾਂ ਦਾ ਜਾਣ ਬੁੱਝ ਕੇ ਪਾਣੀ ਭਰਿਆ ਗਿਆ ਤੇ ਇਹ ਕਿਸੇ ਤੋਂ ਲੁਕੀ ਛਿਪੀ ਗੱਲ ਨਹੀਂ, ਪੂਰੀ ਦੁਨੀਆ 'ਚ ਨੰਗੀ ਚਿੱਟੀ ਹੋ ਗਈ। ਜੇ ਮੈਂ ਪਾਣੀਆਂ ਦੀ ਗੱਲ ਕਰਾਂ, ਫਿਰ ਕਿਤੇ ਕਰੂੰਗਾ, ਇਹਦੀ ਡੂੰਘਾਈ ਨਾਲ ਕਰਾਂ, ਤੇ ਬੜੀ ਵੱਡੀ ਸਾਜ਼ਿਸ਼ ਰਚ ਕੇ ਪੰਜਾਬ ਦਾ ਅਧਿਕਾਰ ਆ ਜਿਹੜਾ, ਸਟੇਟ ਦਾ ਕੰਟਰੋਲ ਆ, ਉਹ ਤੋਂ ਖੋਹਿਆ ਗਿਆ। ਪੰਜਾਬ ਦੀ ਬਿਜਲੀ ਖੋਹ ਲਈ, ਪਾਣੀ ਖੋਹ ਲਿਆ। ਔਰ ਇਹਨਾਂ ਡੈਮਾਂ ਦੇ ਉੱਤੇ ਜੇ ਸਟੇਟ ਦਾ ਅਧਿਕਾਰ ਹੁੰਦਾ ਤੇ ਸਟੇਟ ਆਪਣੇ ਹਿਸਾਬ ਦੇ ਨਾਲ ਦੇਖਦੀ ਤੇ ਪਾਣੀ ਨੂੰ ਕਿੰਨਾ ਛੱਡਣਾ ਤੇ ਕਿੰਨਾ ਚਲਾਉਣਾ। BBMB ਜਿਹੜਾ ਐਮਬੀ ਇਹਨਾਂ ਬਣਾਇਆ ਬੋਰਡ ਸੈਂਟਰ ਨੇ, ਉਹਨੇ ਕੋਈ ਇੰਨੀ ਵੱਡੀ ਅਣਗਹਿਲੀ ਵਰਤੀ ਇਸ ਚੀਜ਼ ਨੂੰ ਲੈ ਕੇ, ਤੇ ਜਿਹਦਾ ਖਮਿਆਜਾ ਕੀ ਆ, ਉਹ ਪੰਜਾਬ ਦੀ ਬਰਬਾਦੀ ਹੋ ਗਿਆ। ਇਹ ਬਰਬਾਦੀ ਚੜ੍ਹਦੇ ਪੰਜਾਬ ਦੀ ਨਹੀਂ ਗੀ, ਲਹਿੰਦੇ ਪੰਜਾਬ ਦੀ ਵੀ ਓਨੀ ਹੋਈ।
ਕਿਉਂਕਿ ਪੰਜਾਬ ਦੇ ਵਿੱਚ ਲਕੀਰ ਮਾਰਿਆਂ ਪੰਜਾਬ ਵੰਡਿਆ ਤੇ ਨਹੀਂ ਗਿਆ। ਕਿਸੇ ਦੇ ਜਿਸਮ ਦੇ ਉੱਤੇ ਤੁਸੀਂ ਲਕੀਰ ਵਾਹ ਦੋਗੇ, ਉੱਪਰਲਾ ਹਿੱਸਾ ਆਖੋਗੇ ਖੁਸ਼ ਰਵੇ ਤੇ ਧੜ ਤੋਂ ਹੇਠ ਦਾ ਜਿਹੜਾ ਉੱਤੇ ਚੀਰੇ ਲਾਈ ਜਾਈਏ ਤੇ ਉੱਪਰ ਪੀੜ ਨਾ ਮਹਿਸੂਸ ਹੋਵੇ, ਇਹ ਨਹੀਂ ਹੋ ਸਕਦਾ। ਪੰਜਾਬ ਦੀ ਪੀੜ ਵੰਡੀ ਨਹੀਂ ਜਾ ਸਕਦੀ। ਇੱਕੋ ਹੀ ਪੀੜ ਆ। ਅਸੀਂ ਇੱਕ ਦੂਜੇ ਦੇ ਗਮ 'ਚ ਬਰਾਬਰ ਦੇ ਸ਼ਰੀਕ ਆ। ਤੇ ਦੋਸਤੋ, ਜਿਹੜੇ ਰੋਂਦੇ ਆ, ਉਹ ਤੇ ਰੋਂਦੇ ਹੀ ਰੋਂਦੇ ਆ, ਕਿਉਂਕਿ ਉਹਨਾਂ ਦਾ ਰੋਣਾ ਤੇ ਰੁਕਣਾ ਹੀ ਨਹੀਂ। ਘਰ ਢਹਿ ਗਏ, ਬਣਾਈਆਂ ਜਿਹੜੀਆਂ ਘਰਾਂ ਦੇ ਨਾਲ ਰੀਝਾਂ ਸੀ, ਉਹ ਢਹਿ ਗਈਆਂ, ਫਸਲਾਂ ਗਈਆਂ, ਜੀਅ ਗਏ। ਅਜੇ ਪਤਾ ਨਹੀਂ ਕਿੰਨਾ ਚਿਰ ਧੱਕੇ ਖਾਣੇ ਆ। ਤੇ ਕੁਝ ਲੋਕਾਂ ਦਾ ਇਹ ਡਰਾਮਾ ਹੋ ਗਿਆ, ਕੁਝ ਲੋਕਾਂ ਲਈ ਇਹ ਲੁੱਟ ਖਸੁੱਟ ਦਾ ਸਾਧਨ ਹੋ ਗਿਆ। ਬਹੁਤ ਸਾਰੇ ਲੋਕ ਨੇ ਜਿਹੜੇ ਸੜਕਾਂ ਤੇ ਢਾਣੀਆਂ ਬਣਾ ਕੇ ਜ਼ਰੂਰਤਮੰਦਾਂ ਤੱਕ ਉਹ ਚੀਜ਼ ਹੀ ਨਹੀਂ ਪਹੁੰਚਣ ਦੇ ਰਹੇ ਜਿਹਦੀ ਉਹਨਾਂ ਨੂੰ ਲੋੜ ਆ। ਔਰ ਉਹ ਡਰਾਮਾ ਐਂ ਕਰ ਰਿਹਾ ਕਿ ਸਭ ਤੋਂ ਜ਼ਿਆਦਾ ਪੀੜਤ ਉਹ ਨੇ। ਔਰ ਫਿਰ ਐਕਟਿੰਗ ਦਾ ਸਿਰਾ ਇਹ ਆ ਕਿ ਕੋਈ ਕੈਮਰੇ ਦੇ ਸਾਹਮਣੇ ਆ ਕੇ ਕੋਈ ਸ਼ਰਮ ਨਹੀਂ, ਕੋਈ ਹਿਆ ਨਹੀਂ ਇਹਨਾਂ ਲੋਕਾਂ ਨੂੰ, ਚਾਹੇ ਇਹ ਸਿਆਸੀ ਹੋਣ, ਚਾਹੇ ਇਹ ਸੜਕਾਂ ਤੇ ਫਿਰਨ ਵਾਲੇ ਲੋਟੂ ਹੋਣ। ਇਹਨਾਂ ਤੋਂ ਸੁਚੇਤ ਹੋਣ ਦੀ ਲੋੜ ਆ। ਅੱਗੇ ਨਾਲੋਂ ਲੋਕ ਬਹੁਤ ਜ਼ਿਆਦਾ ਅਵੇਅਰ ਹੋ ਗਏ ਆ, ਹਰ ਕਿਸੇ ਨੂੰ ਪਤਾ ਕਿੱਥੇ ਕੀ ਹੋ ਰਿਹਾ, ਕਿੱਥੇ ਨਹੀਂ, ਕੀ ਨਹੀਂ ਗਾ। ਟੈਕਨੋਲੋਜੀ ਦਾ ਜ਼ਮਾਨਾ, ਅੱਜ ਕੱਲ੍ਹ ਉਹ ਚੀਜ਼ਾਂ ਨਹੀਂ ਚੱਲਦੀਆਂ ਜਿਹੜੀਆਂ ਅੱਗੇ ਚੱਲ ਜਾਂਦੀਆਂ ਸੀ। ਤੇ ਦੋਸਤੋ, ਆਜੋ ਗੱਲਬਾਤ ਕਰਦੇ ਹਾਂ। ਗੱਲਬਾਤ ਕਾਹਦੀ ਆ? ਇਹ ਤੇ ਅੱਗ ਬਾਲ ਕੇ ਧੂਣੇ ਤੇ ਭੱਜ ਰੋਵਾਂ ਤੇ ਯਾਦ ਕਰਾਂ ਸੱਜਣਾਂ ਨੂੰ। ਗੱਲ ਉਹ ਆ ਵੀ ਮੋੜ ਘੁੜ ਕੇ ਗੱਲ ਜਿਹੜੀ ਆ ਉਹ ਪੰਜਾਬ ਦੇ ਪਿੰਡੇ ਤੇ ਲੱਗੇ ਜ਼ਖਮਾਂ ਤੇ ਆ ਜਾਂਦੀ ਆ। ਔਰ ਕਹਿੰਦੇ ਮਤਰੇਈ ਮਾਂ ਵਾਲਾ ਸਲੂਕ, ਮੈਂ ਨਾ ਪੰਜਾਬ ਦੀ ਤੇ ਮਾਂ ਹੀ ਹੈ ਨਹੀਂ, ਨਾ ਮਤਰੇਈ ਹੈਗੀ ਨਾ ਦੂਜੀ ਹੈਗੀ ਸਗੀ। ਮਤਰੇਈ ਵੀ ਹੁੰਦੀ ਤੇ ਚਲੋ ਉਹਨੂੰ ਵੀ ਸ਼ਾਇਦ ਕਿਤੇ ਤਰਸ ਆ ਜਾਂਦਾ। ਸਰਕਾਰਾਂ ਤੇ ਮਤਰੇਈ ਮਾਂ ਨੂੰ ਵੀ ਗਾਂਹ ਲੰਘ ਗਈਆਂ। ਸਵੇਰੇ ਸਵੇਰ ਦਾ ਟਾਈਮ ਆ, ਮੈਂ ਨਾ ਹੀ ਗੱਲਾਂ ਕਰਾਂ। ਦੋਸਤੋ, ਸਿਆਣੇ ਕਹਿੰਦੇ ਆ ਕਿ ਜੇ ਧਾਰਮਿਕ ਸਿੱਖਿਆ ਲੂੰਬੜੀ ਤੋਂ ਲਈ ਜਾਵੇ ਨਾ, ਤੇ ਫਿਰ ਮੁਰਗੀ ਚਰਾਉਣਾ ਉਹ ਪਾਪ ਨਹੀਂ ਹੁੰਦਾ। ਸਾਡੀ ਤਰਾਸਦੀ ਇਹ ਆ ਕਿ ਸਾਡਾ ਵਾਹ ਹੀ ਲੂੰਬੜੀਆਂ ਨਾਲ ਪੈ ਗਿਆ। ਇੱਕ ਅੱਧੀ ਲੂੰਬੜੀ ਹੋਵੇ ਨਾ ਤੇ ਸਰ ਵੀ ਸਕਦਾ, ਪਰ ਸਿਆਸਤ ਜਿਹੜੀ ਆ ਇਹ ਲੂੰਬੜਾਂ ਦੀ ਹੋ ਗਈ।
ਰੋਣ ਨਿਕਲਦਾ ਡਰਾਮੇ ਵੇਖ ਕੇ। ਇੰਨੇ ਡਰਾਮੇ, ਇਹ ਸ਼ਾਇਦ ਭਾਂਡਾ ਆਹ ਹੜ੍ਹਾਂ 'ਚ ਹੀ ਆ ਕੇ ਨਹੀਂ ਫੁੱਟਿਆ, ਅੱਗੇ ਵੀ ਕਈ ਵਾਰੀ ਇਹ ਫੁੱਟਿਆ, ਪਰ ਲੋਕ ਫਿਰ ਭੁੱਲ ਜਾਂਦੇ ਆ। ਔਰ ਉਹਨਾਂ ਲੋਕਾਂ ਦੇ ਚਿਹਰੇ ਸਾਹਮਣੇ ਆਏ ਆ ਜਿਹੜੇ ਵੇਖਣ ਨੂੰ ਕੁਝ ਹੋਰ ਸੀ ਤੇ ਅੰਦਰੋਂ ਕੁਝ ਹੋਰ ਸੀ। ਤੇ ਆਹ ਟਾਈਮ ਜਿਹੜਾ ਕੁਝ ਵੀ ਲੋਕਾਂ ਨੂੰ ਮਰ੍ਹਮ ਦੇਣ ਦਾ ਸੀ, ਉਹਨਾਂ ਦੇ ਜ਼ਖਮਾਂ ਤੇ ਲਾਉਣ ਦਾ, ਉਹਨਾਂ ਦੇ ਅਹਿਸਾਸਾਂ ਨੂੰ, ਉਹਨਾਂ ਨੂੰ ਗਲੇ 'ਚ ਲੈਣ ਦਾ, ਮਿਲਦਾ। ਇਹ ਡਰਾਮਿਆਂ ਦਾ ਟਾਈਮ ਨਹੀਂ। ਔਰ ਜਿਹੜੇ ਲੂੰਬੜ ਡਰਾਮੇ ਕਰ ਰਹੇ ਆ ਇਸ ਟਾਈਮ, ਇੱਕੋ ਹੀ ਰਿਕੁਐਸਟ ਆ ਉਹਨਾਂ ਨੂੰ ਕਿ ਦੁਹਾਈ ਰੱਬ ਦੀ, ਨਾ ਕਰੋ ਇੱਦਾਂ, ਬਿਲਕੁਲ ਨਾ ਕਰੋ, ਕਿਉਂਕਿ ਲੋਕਾਂ ਨੇ ਤੁਹਾਨੂੰ ਮਾਫ ਨਹੀਂ ਕਰਨਾ। ਕਾਠ ਦੀਆਂ ਹਾਂਡੀਆਂ ਬਾਰ-ਬਾਰ ਨਹੀਂ ਚੜ੍ਹਦੀਆਂ ਹੁੰਦੀਆਂ। ਇਹ ਡਰਾਮਿਆਂ ਤੋਂ ਲੋਕ ਅੱਕ ਚੁੱਕੇ ਆ। ਉਹ ਟਾਈਮ ਸੀ ਲੋਕ ਭੋਲੇ ਸੀ, ਹੁਣ ਲੋਕ ਭੋਲੇ ਨਹੀਂ ਰਹੇ, ਸਭ ਜਾਣਦੇ ਆ ਤੇ ਜਾਣ ਦਿਓ ਇਹਨਾਂ ਗੱਲਾਂ ਨੂੰ, ਬਾਰ-ਬਾਰ ਇਹ ਨਾ ਕਰੋ। ਜੇ ਕੋਈ ਸੇਵਾ ਭਾਵਨਾ ਤੁਹਾਡੇ 'ਚ ਹੈਗੀ ਆ, ਸੁੱਚੀ ਸ਼ਰਧਾ ਹੈਗੀ ਆ, ਉਹਨੂੰ ਕਰੋ, ਉਹਨੂੰ ਵਿਖਾਵਾ ਨਾ ਬਣਾਓ। ਪਰ ਜੇ ਉਹ ਵਿਖਾਵਾ ਵਾ ਤੇ ਉਹ ਸ਼ਰਧਾ ਸੁੱਚੀ ਕਦੀ ਵੀ ਨਹੀਂ ਹੋ ਸਕਦੀ, ਕਿਉਂਕਿ ਜਿਹੜੀ ਭਾਵਨਾ ਸੁੱਚੀ ਆ ਨਾ, ਉਹ ਸਮਰਪਣ ਹੋ ਜਾਂਦੀ ਆ। ਔਰ ਡਰਾਮੇ ਤੇ ਉਹ ਕਰਦਾ ਜਿਹਨੇ ਚਰਿੱਤਰ ਤੇ ਉਹ ਕਰਦਾ ਜਿਹੜਾ ਨੌਟੰਕੀਬਾਜ਼ ਹੁੰਦਾ। ਹੁਣ ਤੁਸੀਂ ਸੋਚ ਲਓ ਤੁਸੀਂ ਕੀ ਜੇ। ਔਰ ਉਹਨਾਂ ਲੋਕਾਂ ਨੂੰ ਇਹ ਅਪੀਲ ਆ ਜਿਹੜੇ ਰਾਹਾਂ 'ਚ ਸੜਕਾਂ ਮੱਲ ਕੇ ਖਲੋਤੇ ਆ, ਕਿ ਕੋਈ ਨਹੀਂ ਮਰਨ ਦਿੰਦਾ ਪੰਜਾਬ ਤੁਹਾਨੂੰ। ਤੁਹਾਡੇ ਘਰਾਂ 'ਚ ਕਣਕ ਜਾਊਗੀ, ਤੁਹਾਡੇ ਘਰਾਂ 'ਚ ਆਟਾ ਜਾਊਗਾ, ਤੁਹਾਡੇ ਘਰਾਂ 'ਚ ਕਿਸੇ ਚੀਜ਼ ਦੀ, ਦੁਹਾਈ ਰੱਬ ਦੀ, ਲੋੜਵੰਦਾਂ ਤੱਕ ਸਮਾਨ ਪਹੁੰਚ ਲੈਣ ਦਿਓ ਜਿਨ੍ਹਾਂ ਨੂੰ ਲੋੜ ਆ। ਸਰਕਾਰਾਂ ਤੁਹਾਡੀ ਬਾਂਹ ਫੜਨ ਚਾਹੇ ਨਾ ਫੜਨ, ਇਹ ਲੋਕ ਆ ਜਿਹੜੇ ਤੁਹਾਡੇ ਭਰਾ ਵਾ, ਤੁਹਾਨੂੰ ਨਹੀਂ ਮਰਨ ਦਿੰਦੇ। ਤੁਹਾਨੂੰ ਕਾਹਦਾ ਗਮ ਆ, ਕਾਹਦਾ ਡਰ ਆ? ਪੰਜਾਬ ਤੇ ਦੇਣਾ ਜਾਣਦਾ ਸੀ, ਮੰਗਣਾ ਥੋੜ੍ਹਾ ਜਾਣਦਾ। ਕਿੱਥੋਂ ਆ ਗਏ ਲੋਕ? ਬਸ ਇੰਨਾ ਹੀ ਕਹਿ ਸਕਦਾ ਮੈਂ ਤੇ। ਦੋਸਤੋ, ਸਾਡੀ ਇਹ ਧਰਤੀ ਸਾਡੇ ਗੁਰੂਆਂ ਦੀ ਧਰਤੀ ਆ, ਪਰ ਇਸ ਧਰਤੀ ਦੀ ਮਿੱਟੀ ਦੇ ਵਿੱਚ ਮੈਂ ਅੱਗੇ ਵੀ ਗੱਲ ਕਰਦਾ ਹੁੰਦਾ ਕਿ ਜਿਹੜਾ ਗੁਰੂ ਸਾਹਿਬਾਂ ਨੇ ਸਾਨੂੰ ਚੜ੍ਹਦੀ ਕਲਾ ਦਾ, ਸਾਡੇ ਪਿਆਰ ਦਾ ਮੋਹ ਗੁੰਨ੍ਹ ਕੇ ਦਿੱਤਾ ਨਾ, ਉਹ ਕਦੀ ਖਤਮ ਨਹੀਂ ਹੋਣਾ।
ساڈے لوک جیہڑے آ، ایہہ نیکی کردے آ تے دریا 'ਚ سٹ دیندے آ۔ ہن تے خیر دریا ای جیہڑے آ ساڈے ویری بنے آ۔ دریاواں دا اج وی ساڈے نال کوئی ویر نہیں، پر ایہناں دریاواں نوں ویری ساڈے کیہنے بنایا، اوہ پتا ساریاں نوں آ۔ کرم کرنا ساڈے لوکاں دا جیہڑا وا اوہ ضرورت آ۔ کسے دکھی نوں، کسے بھکھے نوں ایہہ دھرتی، ایہہ لوک نہیں ویکھ سکدے۔ ایہہ گھر آئے دشمن نوں وی پہلوں بہا کے آہندے وی تینوں بھکھ تے نہیں لگی، کسے گل دی کمی تے نہیں، فیر توں جو کرنا کر۔ ایہناں لوکاں دا کرم بڑا صاف آ۔ دوستو، کرم نوں فل جیہڑا لگدا نا، کرم فل جیہنوں کہندے آ، اوہ قدرت نے طے کرنا ہوندا۔ ساڈے کرماں نوں اسیں کردے آں، کرم ساڈے بیج نیں تے فل اوہنوں قدرت دیندی آ۔ اوہنے دینا ای دینا۔ چنگے کرم نوں چنگا، برے ਕਰਮ ਨੂੰ ਬੁਰਾ। ਇਸ ਟਾਈਮ ਜੇ ਮੈਂ ਇਸ ਚੀਜ਼ ਨੂੰ ਜੋੜ ਕੇ ਵੇਖਾਂ ਹੜ੍ਹਾਂ ਦੇ ਨਾਲ, ਤੇ ਇਸ ਟਾਈਮ ਜਿਹੜਾ ਸਾਡਾ ਕਰਮ ਆ ਨਾ, ਉਹ ਹੜ੍ਹ ਪੀੜਤਾਂ ਦੀ ਮਦਦ ਕਰਨਾ, ਡਰਾਮੇ ਨਹੀਂ ਕਰਨਾ। ਅਸੀਂ ਛੋਟੀ ਮਦਦ ਕਰੀਏ। ਇਤਿਹਾਸਕ ਸਾਖੀ ਆਉਂਦੀ ਆ ਕਿ ਰਵਿਦਾਸ ਜੀ ਨੂੰ ਪੰਡਤਾਂ ਨੇ ਕਿਹਾ ਸੀ ਕਿ ਅਸੀਂ ਗੰਗਾ ਇਸ਼ਨਾਨ ਵਾਸਤੇ ਚੱਲੇ ਆਂ ਤੇ ਗੰਗਾ ਦਾਨ ਮੰਗਦੀ ਆ, ਤੇ ਉਹਨਾਂ ਨੇ ਆਪਦੀ ਸੂਤ ਦੀ ਅੱਟੀ, ਜਿਹਦੇ ਨਾਲ ਉਹ ਜੁੱਤੀਆਂ ਗੰਢਦੇ ਸੀ, ਕਿਹਾ ਸੀ ਕਿ ਗੰਗਾ ਨੂੰ ਮੇਰੀ ਭੇਟ ਕਰ ਦਿਓ। ਤੇ ਪੰਡਤਾਂ ਨੇ ਉਹਨਾਂ ਦਾ ਮਜ਼ਾਕ ਉਡਾਇਆ ਸੀ। ਇਸ ਟਾਈਮ ਤੁਹਾਡੀ ਸੂਤ ਦੀ ਅੱਟੀ ਵੀ ਜਿਹੜੀ ਹੈ ਨਾ, ਉਹ ਵੀ ਅਰਥ ਰੱਖਦੀ ਆ। ਇਹ ਤੁਹਾਡਾ ਕਰਮ ਆ। ਜਿਹੜੇ ਲੁੱਟ ਖਸੁੱਟ ਕਰੀ ਜਾਂਦੇ ਆ, ਉਹ ਉਹਨਾਂ ਦਾ ਕਰਮ ਆ ਤੇ ਉਹਨਾਂ ਦੇ ਕਰਮ ਦਾ ਫਲ ਕੁਦਰਤ ਨੇ ਆਪੇ ਉਹਨਾਂ ਨੂੰ ਦੇ ਦੇਣਾ। ਤੁਹਾਡੀ ਭਾਵਨਾ ਕੀ ਆ, ਤੁਸੀਂ ਕਿਹੋ ਜਿਹਾ ਰੱਖਦੇ ਜੇ? ਕਿਉਂਕਿ ਜਿਹੜਾ ਕਰਮ ਕਰਕੇ ਉਹ ਕਰਮ ਸਾਨੂੰ ਸੌਣ ਨਾ ਦਵੇ ਤੇ ਸਾਡੇ ਮਨ ਦੇ ਵਿੱਚ ਆਵੇ ਵੀ ਇਹ ਮੈਂ ਗਲਤ ਕੀਤਾ, ਪਰ ਅਸੀਂ ਮੰਨਦੇ ਨਾ ਹੋਈਏ, ਉਹ ਕਰਮ ਦਾ ਫਲ ਵੀ ਬੜਾ ਭੈੜਾ ਆਉਣਾ।
ਇਹ ਜਿਨ੍ਹਾਂ ਨੇ ਪੰਜਾਬ ਦੇ ਉੱਤੇ ਇਹ ਕਰਮ ਕੀਤਾ, ਕੁਕਰਮ ਬਣਾ ਕੇ ਕਿ ਪੰਜਾਬ ਦੇ ਪਾਣੀ ਖੋਹ ਲਏ, ਸਟੇਟਾਂ ਦਾ ਅਧਿਕਾਰ ਖੋਹ ਲਿਆ, ਤੇ ਕਾਨੂੰਨ ਦੇ ਵਿੱਚ 78, 79 ਤੇ 80 ਉਹ ਕਲੌਜ਼ ਪਾ ਲਏ, ਉਹ ਮੱਦਾਂ ਪਾ ਲਈਆਂ, ਜਿਨ੍ਹਾਂ ਦਾ ਡਾਕੇ ਨੂੰ ਵੀ ਪੁੰਨ ਬਣਾ ਲਿਆ ਤੇ ਸਟੇਟ ਨੂੰ ਵਾਂਝਿਆਂ ਕਰਤਾ ਬਿਜਲੀ ਤੋਂ ਵੀ, ਪਾਣੀ ਤੋਂ ਵੀ, ਔਰ ਉਹਦਾ ਵੱਡਾ ਭਾਗ ਜਿਹੜਾ ਉਹ ਖੋਹ ਕੇ ਲੈ ਗਏ, ਜਿਹਦੇ ਬਦਲੇ 'ਚ ਉਹਨੂੰ ਰਿਪੇਰੀਅਨ ਹੋਣ ਦਾ ਹੱਕ ਵੀ ਉੱਤੋਂ ਖੋਹਿਆ ਜਾ ਰਿਹਾ। ਅੱਜ ਜੇ ਇਹੋ ਹੀ ਬੰਨ੍ਹ, ਮੈਂ ਪਿੱਛੇ ਵੀ ਗੱਲ ਕਰ ਆਇਆ, ਪੰਜਾਬ ਦੇ ਕੰਟਰੋਲ 'ਚ ਹੁੰਦੇ ਤੇ ਪੰਜਾਬ ਆਪੇ ਵੇਂਹਦਾ ਇਹਨਾਂ ਨੂੰ। ਮੈਂ ਮੰਨਦਾ ਵੀ ਪਿੱਛੇ ਪਾਣੀ ਬਾਰਿਸ਼ ਬਹੁਤ ਜ਼ਿਆਦਾ ਆਈ ਆ, ਪਰ ਇਹਨਾਂ ਨੂੰ ਕੰਟਰੋਲ ਕਰਨ ਵਾਸਤੇ ਹੀ ਸਾਰਾ ਸਿਸਟਮ ਬਣਾਇਆ ਗਿਆ ਸੀ। ਹਰ ਚੀਜ਼ ਕੰਟਰੋਲ 'ਚ ਹੁੰਦੀ, ਇੰਨਾ ਨੁਕਸਾਨ ਨਾ ਹੁੰਦਾ, ਹੋ ਜਾਂਦਾ, ਪਰ ਇੰਨਾ ਨਹੀਂ ਸੀ ਹੋਣਾ। ਦੋਸਤੋ, ਇਹ ਕਰਮ, ਇਹ ਲੀਡਰਾਂ ਨੂੰ ਵੀ ਸੋਚਣਾ ਪਊਗਾ ਹੁਣ ਵੀ ਅਸੀਂ ਇਹ ਕਰਮ ਕਰ ਰਹੇ ਹਾਂ ਤੇ ਕਰਮ ਦਾ ਫਲ ਸਾਨੂੰ ਕੁਦਰਤ ਨੇ ਦੇਣਾ। ਇਹ ਕਰਮ ਫਲ ਤੁਸੀਂ ਨਹੀਂ ਬਣਾਇਆ, ਇਹ ਕੁਦਰਤ ਦੀ ਜਾਤ ਆ। ਦੋਸਤੋ, ਹੋ ਸਕਦਾ ਮੇਰੀ ਗੱਲ ਕਿਸੇ ਤਰੀਕੇ ਨਾਲ ਪਕੜ 'ਚ ਆ ਗਈ ਹੋਵੇ ਕਿਸੇ ਦੇ, ਕਿਸੇ ਦੇ ਨਾ ਵੀ ਆਈ ਹੋਵੇ। ਮੈਂ ਇਹੋ ਹੀ ਕਹਿਣਾ ਚਾਹੁੰਦਾ ਕਿ ਇਸ ਟਾਈਮ ਉਹ ਲੀਡਰ ਹੋਵੇ, ਉਹ ਆਮ ਇਨਸਾਨ ਹੋਵੇ, ਉਹ ਪਿੰਡ ਦਾ ਸਰਪੰਚ ਹੋਵੇ, ਉਹ ਨੰਬਰਦਾਰ ਹੋਵੇ, ਉਹ ਮੋਹਤਬਰ ਹੋਵੇ, ਉਹ DC ਹੋਵੇ, ਕੋਈ ICS ਹੋਵੇ, PCS ਹੋਵੇ, ਉਹ ਆਪਦਾ ਕਰਮ ਕਰੇ, ਪਰ ਨਿਰਪੱਖ ਕਰੇ, ਕਿਉਂਕਿ ਪੰਜਾਬ ਦੇ ਲੋਕ ਪਿਆਰ ਨੂੰ ਮੰਨਦੇ ਆ, ਦੁਸ਼ਮਣੀ ਨੂੰ ਨਹੀਂ ਮੰਨਦੇ। ਦੁਸ਼ਮਣੀ ਨੂੰ ਇਹ ਬੜੀ ਖੂਬੀ ਨਿਭਾਉਂਦੇ। ਇਸ ਕਰਕੇ ਸਾਡੇ ਲੋਕਾਂ ਨੂੰ ਇਸ ਟਾਈਮ ਪਿਆਰ ਦੀ ਤੇ ਪਿਆਰ ਦੇ ਇਜ਼ਹਾਰ ਦੀ ਜ਼ਰੂਰਤ ਆ, ਨਾਟਕ ਡਰਾਮਿਆਂ ਦੀ ਜ਼ਰੂਰਤ ਨਹੀਂ, ਜਿਹੜੀ ਮੈਂ ਪਿੱਛੇ ਅੱਗੇ ਵੀ ਗੱਲ ਕਰ ਆਇਆ। ਔਰ ਮੈਂ ਇੱਥੇ ਬੈਠਾ ਇਹ ਗੱਲਾਂ ਕਰ ਰਿਹਾ ਨਾ, ਤੇ ਮੇਰਾ ਦਿਲ ਦੁਖਦਾ। ਅੱਜ ਬੜੇ ਦਿਨਾਂ ਬਾਅਦ ਬੱਦਲਾਂ ਦੀ ਚਾਦਰ ਚੋਂ ਮਾੜਾ ਜਿਹਾ ਸਿਰ ਕੱਢ ਕੇ ਸੂਰਜ ਨੇ ਝਾਤੀ ਮਾਰੀ ਆ ਤੇ ਮੇਰੇ ਚਿਹਰੇ ਤੇ ਪੈਂਦੀ ਤੁਸੀਂ ਧੁੱਪ ਦੇਖ ਸਕਦੇ ਜੇ, ਅੱਜ ਕਈਆਂ ਦਿਨਾਂ ਬਾਅਦ ਆ। ਪਰ ਇਹ ਵੀ ਉਹ ਮੈਨੂੰ ਲੱਗਦਾ ਨਹੀਂ। ਤੇ ਜਿਹੜੀਆਂ ਬਾਰਿਸ਼ਾਂ ਪਈਆਂ ਸਾਰਾ ਸਾਰਾ ਦਿਨ ਤਿੰਨ ਵਾਰੀ, ਉਹਨਾਂ ਨੇ ਮੁਸ਼ਕਲਾਂ ਹੋਰ ਵਧਾਈਆਂ। ਦੋਸਤੋ, ਇਸ ਟਾਈਮ ਰਾਸ਼ਨ ਦੇ ਤੁਸੀਂ ਦੰਦੇ ਲਾਤੇ ਆ।
ਤੇ ਇਹ ਬੜਾ ਵੱਡੀ ਤੁਹਾਡਾ ਕਰਮ ਆ, ਕਰਮ ਨਵਾਜੀ ਆ, ਕੁਦਰਤ ਇਹਦਾ ਮੁੱਲ ਆਪੇ ਦਊਗੀ। ਔਰ ਇਹ ਪੰਜਾਬ ਦੀ ਧਰਤੀ ਦਾ ਕਰਮ ਆ, ਇਹ ਲੋਕ ਕਰਮ ਕਰਦੇ ਆਏ। ਹੁਣ ਅਗਲੇ ਦਿਨਾਂ 'ਚ ਮੁਸ਼ਕਲਾਂ ਜਿਹੜੀਆਂ ਸਾਡੀਆਂ, ਉਹ ਜਿਹੜੀਆਂ ਵਧਣੀਆਂ, ਔਰ ਆਉਣ ਵਾਲੇ 3 ਮਹੀਨੇ, 6 ਮਹੀਨੇ ਔਖੇ ਆ, ਇਹ ਰਲ ਮਿਲ ਕੇ ਆਪਾਂ ਕੱਟਣੇ ਆ। ਇਹ ਉਹ ਗੱਲਾਂ ਵਾ ਜਿਹੜੀਆਂ ਹਿੱਕ 'ਚ ਦਬਾਈਆਂ ਮੈਂ ਤੁਹਾਡੇ ਨਾਲ ਕਰ ਰਿਹਾ ਦੋਸਤੋ, ਸਾਰੇ ਹੀ ਕਰ ਰਹੇ ਆ। ਕੱਲ੍ਹ ਨੂੰ ਮਿਲਦੇ ਆ, ਫਿਰ ਕੋਈ ਗੱਲ ਕਰਾਂਗੇ। ਜਿਨ੍ਹਾਂ ਨੇ ਮਣੀਪੁਰ ਦੀ ਸਾਰ ਨਹੀਂ ਲਈ, ਉਹਨਾਂ ਨੇ ਪੰਜਾਬ ਦੀ ਸਾਰ ਕੀ ਲੈਣੀ, ਉਹ ਕੀ ਜਾਣਨ ਦੁੱਖ ਕੀ ਹੁੰਦਾ। ਮਿਲਦੇ ਦੋਸਤੋ ਕੱਲ੍ਹ। ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਸਾਰਾ ਪਿਆਰ। ਜੀਂਦੇ ਰਹੋ, ਵਸਦੇ ਰਹੋ ਔਰ ਆਪਣੇ ਆਸ-ਪਾਸ ਵੇਖੋ ਵੀ ਕੋਈ ਦਰਦਮੰਦ, ਕੋਈ ਜ਼ਰੂਰਤਮੰਦ ਤਾਂ ਨਹੀਂ, ਉਹਦੀ ਸੇਵਾ ਹਿਫਾਜ਼ਤ ਜ਼ਰੂਰ ਕਰੋ। ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ। ਜਿਉਂਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਆਬਾਦ ਰਹੋ।